ਭੂਤਾਂ ਕੱਢਣ ਦੇ ਲਏ 25 ਲੱਖ ਰੁਪਈਏ। ਪਿੰਡ ਚੌੜਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਠੀਕ ਹੈ ਜੀ। ਵੀ ਬਾਬਾ ਕਿਸੇ ਬੀਬੀ ਤੋਂ 25 ਲੱਖ ਰੁਪਈਆ ਲੈ ਗਿਆ ਕਿ ਤੇਰੀ ਕੁੜੀ ਦੇ ਵਿੱਚੋਂ ਭੂਤਾਂ ਕੱਢਣੀਆਂ ਨੇ, ਠੀਕ ਆ ਨਾ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ, ਪਹਿਲੀ ਗੱਲ ਤਾਂ ਇਹ ਮੈਨੂੰ ਦੱਸੋ ਵੀ ਭੂਤਾਂ ਬੀਬੀਆਂ 'ਚ ਕਿਉਂ ਆਉਂਦੀਆਂ ਨੇ। ਦੂਜੀ ਗੱਲ ਮੈਨੂੰ ਇਹ ਦੱਸੋ, 35-35, 30-30, 40-40 ਲੱਖ ਰੁਪਈਆ ਬੀਬੀਆਂ ਨੇ ਜਾ ਕੇ ਏਜੰਟਾਂ ਨੂੰ ਫੜਾਏ ਹੋਏ ਨੇ ਬਾਹਰ ਭੇਜਣ ਦੀ ਖਾਤਰ ਮੁੰਡਿਆਂ ਨੂੰ, ਖਾਸ ਕਰ ਦੁਆਬੇ ਏਰੀਏ ਦੇ ਵਿੱਚ ਜਿਨ੍ਹਾਂ ਦੇ ਜ਼ਿਆਦਾ ਭੂਤ ਸਵਾਰ ਆ, ਡੌਂਕੀ ਡੂੰਕੀ ਰਾਹੀਂ ਜਾਂ ਜਿਵੇਂ ਵੀ ਦੋ ਨੰਬਰ ਦੇ ਵਿੱਚ ਭੇਜਦੇ ਹੋ ਤੁਸੀਂ, ਹੈ ਨਾ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਐਡੇ ਐਡੇ ਤੁਸੀਂ ਰਿਸਕ ਲੈ ਲੈਂਦੇ ਹੋ, ਜਵਾਕਾਂ ਨੂੰ ਤੁਸੀਂ ਮੌਤ ਦੇ ਮੂੰਹ 'ਚ ਧੱਕ ਦਿੰਦੇ ਹੋ, ਪਲੱਸ 40, 30, 40 ਲੱਖ ਰੁਪਈਆ ਦਿੰਦੇ ਹੋ ਵੀ ਲੈ ਵੀ ਸਾਡੇ ਜਵਾਕ ਨੂੰ ਮਾਰ ਦੇ ਅਤੇ 40 ਲੱਖ ਰੁਪਈਆ ਵੀ ਲੈ ਲਾ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਭਾਨੇ ਸਿੱਧੂ ਦੀਆਂ ਜਾਂ ਕਿਸੇ ਹੋਰ ਦੀਆਂ ਮਿੰਨਤਾਂ ਕਰਦੇ ਹੋ ਵੀ ਇਹ ਤੁਸੀਂ 35-35, 40-40 ਲੱਖ ਰੁਪਈਆ ਭਾਨੇ ਸਿੱਧੂ ਨੂੰ ਜਾਂ ਕਿਸੇ ਨੂੰ ਪੁੱਛ ਕੇ ਦਿੰਦੇ ਹੁੰਦੇ ਹੋ। ਪਹਿਲੀ ਗੱਲ ਇਹ ਆ। ਦੂਜੀ ਗੱਲ, ਜਿਹੜਾ 25 ਲੱਖ ਆ ਜਾਂ ਜਿਵੇਂ ਵੀ ਤੁਹਾਨੂੰ ਬੇਵਕੂਫ ਬਣਾਉਂਦੇ ਆ ਜਿਹੜੇ ਵੀ 25 ਲੱਖ ਲੈ ਕੇ ਭੂਤਾਂ ਕੱਢਦੇ ਆ ਜਾਂ ਹੋਰ ਕਰਦੇ ਆ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਤੁਸੀਂ ਇੰਨੇ ਫੁੱਦੂ ਹੋ, ਇੰਨੇ ਇੰਨੇ ਤੁਸੀਂ, ਤੁਹਾਨੂੰ ਇਹ ਨਹੀਂ ਪਤਾ ਵੀ ਦੁਨੀਆਂਦਾਰੀ ਦੇ ਤੁਹਾਨੂੰ ਯਾਰ ਇੰਨੇ ਤੁਸੀਂ ਹਨੇਰੇ 'ਚ ਰਹਿੰਦੇ ਹੋ, ਇੰਨੇ ਤੁਸੀਂ ਬੇਵਕੂਫ ਬਣ ਜਾਂਦੇ ਹੋ। ਤੁਹਾਨੂੰ ਮਾੜਾ ਜਿਹਾ ਕੋਈ ਬੰਦਾ ਕਹਿ ਦੇਵੇ, ਖਾਸ ਕਰਕੇ ਬੀਬੀਆਂ ਨੂੰ ਮਾੜਾ ਜਿਹਾ ਬੰਦਾ ਕਹਿ ਦੇਵੇ ਵੀ ਹਾਂ ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਕੀ ਕਰ ਦੇਣਗੇ ਯਾਰ? ਉਹ ਵੀ ਤੁਹਾਡੇ ਵਰਗਾ ਬੰਦਾ ਹੀ ਆ, ਰੱਬ ਤਾਂ ਹੈ ਨਹੀਂ ਉਹ। ਜਿੱਥੋਂ ਦੀ ਤੁਸੀਂ ਜੰਮੇ ਹੋ ਉੱਥੋਂ ਦੀ ਉਹ ਜੰਮਿਆ, ਠੀਕ ਆ ਨਾ। ਜਿਵੇਂ ਆਪਾਂ ਜੰਮੇ ਹਾਂ, ਜਿਵੇਂ ਆਪਾਂ 9 ਮਹੀਨੇ ਰਹੇ ਹਾਂ, ਆਪਣੇ ਬਾਪ ਦੀ ਔਲਾਦ ਆ ਆਪਾਂ, ਉਵੇਂ ਹੀ ਉਹ ਆਪਦੇ ਬਾਪ ਦੀ ਔਲਾਦ ਆ। ਕੀ ਹੋ ਗਿਆ, ਉਹਨੇ ਪਖੰਡ ਫੜਿਆ ਹੋਇਆ। ਕਿਸੇ ਨੇ ਕਿਹਾ, ਕਹਿੰਦਾ ਖੇਤੀ ਤੋਂ ਬਾਅਦ ਜਿਹੜਾ ਵੱਡਾ ਧੰਦਾ ਉਹ ਪਖੰਡਵਾਦ ਦਾ ਹੋਣਾ ਹੋ ਗਿਆ, ਠੀਕ ਹੈ ਨਾ, ਹੋ ਰਿਹਾ। ਸੱਚੀ ਕਿਹਾ ਕਿਸੇ ਨੇ। ਸੋ ਪਖੰਡਵਾਦ ਦਾ ਫਾਇਦਾ ਇਹ ਲੋਕ ਉਠਾ ਲੈਂਦੇ ਨੇ, ਬੀਬੀਆਂ ਮਗਰ ਲੱਗ ਜਾਂਦੀਆਂ ਨੇ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਬੀਬੀਆਂ ਦੀ ਗਿੱਚੀ ਪਿੱਛੇ ਮੱਤ ਕਹਿੰਦੇ ਹੁੰਦੇ ਆ, ਮੈਨੂੰ ਤਾਂ ਲੱਗਦਾ ਕਈਆਂ ਦੀ ਗਿੱਚੀ ਪਿੱਛੇ ਵੀ ਨਹੀਂ ਹੁੰਦੀ, ਠੀਕ ਹੈ ਨਾ। ਜਿਸ ਹਿਸਾਬ ਨਾਲ ਮੈਂ ਦੇਖਦਾ ਵੀਡੀਓ ਹਾਲਾਤ ਆ, ਜਿਸ ਹਿਸਾਬ ਨਾਲ ਤੁਹਾਡੇ ਬੀਬੀਓ 35-35, 40-40 ਲੱਖ ਲਾ ਕੇ ਦੇ ਕੇ ਤੁਸੀਂ ਭਾਨੇ ਸਿੱਧੂ ਦੇ ਕੋਲੇ ਬੈਠੀਆਂ ਦੇਖੀਆਂ ਮੈਂ ਰੋਂਦੀਆਂ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਤੁਹਾਡੇ ਕੋਲ 40 ਲੱਖ ਜਾਂ 25 ਲੱਖ ਬਾਬਿਆਂ ਨੂੰ ਜਾਂ ਏਜੰਟਾਂ ਨੂੰ ਦੇਣ ਨੂੰ ਕਿੱਥੋਂ ਆ ਜਾਂਦੇ ਆ। ਊਂ ਆਪਾਂ ਗਰੀਬ ਆ, ਬਿੱਲ ਆਪਾਂ ਭਰ ਨਹੀਂ ਸਕਦੇ, ਕਣਕ ਭੈਣ ਚੋਦੀ ਆਪਾਂ ਮੁੱਲ ਨਹੀਂ ਲੈ ਸਕਦੇ, ਹੈਂ। ਬਿਜਲੀ ਦੇ ਬਿੱਲ ਮੋਟਰਾਂ ਦੇ ਆਪਾਂ ਨਹੀਂ ਭਰ ਸਕਦੇ, ਉਹ ਸਾਨੂੰ ਮੁਫਤ ਚਾਹੀਦੇ ਆ, ਘਰ ਦੇ ਮੁਫਤ ਚਾਹੀਦੇ, ਰਾਸ਼ਨ ਮੁਫਤ ਚਾਹੀਦਾ। ਉਹੋ ਜਿਹੀ ਸਰਕਾਰ ਆ।
ਕਹਿਣ ਦਾ ਮਤਲਬ 40-40 ਲੱਖ ਰੁਪਇਆ ਲਾ ਕੇ ਤੁਸੀਂ ਕੈਨੇਡਾ, ਅਮਰੀਕਾ ਬਾਬਿਆਂ ਨੂੰ ਦੇ ਸਕਦੇ ਹੋ, ਤੁਹਾਡੇ ਜਵਾਕ ਨੂੰ ਕੰਮ ਖੋਲ੍ਹ ਕੇ ਦੇਣ ਨੂੰ ਪੈਸਾ ਨਹੀਂ ਹੈਗਾ, ਬਿਜ਼ਨਸ ਕਰਨ ਨੂੰ ਉਹਦੇ ਕੋਲ ਪੈਸਾ ਨਹੀਂ ਹੈਗਾ। ਇੱਥੇ ਕਹਿੰਦੇ ਕੋਈ ਸਕਿੱਲ ਨਹੀਂ ਹੈਗਾ, ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ। ਜਿੱਥੇ ਜੰਮੇ ਹੋ, ਪਲੇ ਹੋ, ਉਹਨੂੰ ਭੰਡੀ ਜਾਂਦੇ ਹੋ ਤੁਸੀਂ। ਪਹਿਲੀ ਗੱਲ ਤਾਂ ਤੁਹਾਡਾ ਇੱਥੇ ਤੁਹਾਡਾ ਬੇੜਾ ਗਰਕ ਹੋ ਜਾਣਾ ਤੁਹਾਡਾ, ਠੀਕ ਆ ਨਾ? ਉਹ ਤੋਂ ਬਾਅਦ ਤਾਂ ਬਾਅਦ ਦੀਆਂ ਗੱਲਾਂ ਨੇ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਕੋਈ ਨਹੀਂ ਕੋਈ ਉੱਥੇ ਸਭ ਉੱਥੇ ਢੂਹਾ ਕਟਾਉਣਾ ਪੈਂਦਾ ਤਾਂ ਕਿਤੇ ਜਾ ਕੇ ਡਾਲਰ ਪਾਉਂਡ ਬਣਦੇ ਨੇ। ਫਿਰ ਸੁਸਾਈਡ ਕਰਦੇ ਆ ਜਵਾਕ, ਸੁਸਾਈਡ ਆਪੇ ਕਰਨੇ ਤੋਂ ਕੰਮ ਨਹੀਂ ਮਿਲਦਾ, ਸੁਸਾਈਡ ਤਾਂ ਇੱਧਰ ਕਰੀ ਜਾਂਦੇ ਆ, ਠੀਕ ਆ ਨਾ? EMI ਇੰਨੀਆਂ ਲੋਕਾਂ ਦੀਆਂ ਹੋਈਆਂ, ਵੱਡੇ ਸ਼ਹਿਰਾਂ ਦੇ ਵਿੱਚ ਜੋਬਾਂ ਮਿਲਦੀਆਂ ਨਹੀਂ ਗੀਆਂ, ਜੇ ਮਿਲਦੀਆਂ ਨੇ 20,000 ਵਾਲੀ ਤਾਂ 15,000 ਹੀ ਦਿੰਦੇ ਆ, ਸ਼ੋਸ਼ਣ ਕਰਦੇ ਆ ਇੱਥੇ ਵੀ। ਉਵੇਂ ਸੇਮ ਥਿੰਗ ਕੈਨੇਡਾ, ਅਮਰੀਕਾ ਦੇ ਵਿੱਚ ਆ, ਉਹੀ ਬੰਦੇ ਉੱਥੇ ਬੈਠੇ ਆ, ਉੱਥੇ ਕਿਹੜਾ ਹੋਰ ਆ ਗਏ, ਆਪਣੀ ਆ। ਖਾਸ ਕਰ ਇੰਡੀਅਨ ਕਮਿਊਨਿਟੀ ਵੀ ਗੰਦ ਪਾਉਂਦੀ ਆ ਇਸ ਚੀਜ਼ ਨੂੰ ਲੈ ਕੇ, ਇਹੀ ਆਪਦੇ ਬੰਦਿਆਂ ਦਾ ਸ਼ੋਸ਼ਣ ਕਰਦੇ ਆ, ਠੀਕ ਆ ਨਾ? ਚਾਹੇ ਉਹ ਕਿਤੇ ਵੀ ਸਟੇਟ ਦੇ ਆ, ਆਲ ਓਵਰ ਇੰਡੀਆ ਦੀ ਗੱਲ ਕਰਦਾ ਮੈਂ। ਸੋ ਬੀਬੀਓ, ਅੱਖਾਂ 'ਤੇ ਪੱਟੀ ਇੰਨੀ ਨਾ ਬੰਨੋ ਕਿ ਤੁਹਾਨੂੰ ਬੰਦਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਲੁੱਟ ਕੇ ਲੈ ਜਾਵੇ, ਠੀਕ ਆ ਨਾ? ਮੈਨੂੰ ਇਹ ਨਹੀਂ ਸਮਝ ਲੱਗਦੀ, 10,000 ਦੇ ਤਾ, 15,000 ਦੇ ਤਾ, 25,000 ਦੇ ਤਾ ਹੋਊਗਾ, 25,000 ਤੋਂ ਬਾਅਦ ਚੱਲ 2.5 ਲੱਖ ਦੇ ਤਾ ਹੋਊਗਾ, ਮੰਨ ਲਓ ਤੁਸੀਂ 25 ਲੱਖ ਰੁਪਇਆ ਦੇਈ ਜਾਂਦੇ ਹੋ, ਚੱਲ 25 ਝੂਠ ਵੀ ਬੋਲਦੇ ਹੋ, 20 ਲੱਖ ਦਾ ਦਿੱਤਾ ਹੀ ਹੋਣਾ ਤੁਸੀਂ, 20 ਨਹੀਂ 15 ਦਾ ਦਿੱਤਾ ਹੀ ਹੋਊਗਾ। ਨਜਾਇਜ਼ ਤਾਂ ਇੱਥੇ 1500 ਲੈਣਾ ਅਤੇ ਦੇਣਾ ਔਖਾ, ਠੀਕ ਆ ਨਾ? ਤੁਸੀਂ ਚੱਕ ਕੇ 15, 25-25 ਲੱਖ ਦੇ ਦਿੰਦੇ ਹੋ, ਨਾਲੇ ਏਜੰਟਾਂ ਨੂੰ, ਨਾਲੇ ਇਹਨਾਂ ਨੂੰ ਬਾਬਿਆਂ ਨੂੰ। ਫਿਰ ਤੁਸੀਂ ਲੋਕਾਂ ਦੀਆਂ ਮਿੰਨਤਾਂ ਕਰਦੇ ਫਿਰਦੇ ਹੋ, ਰੋਂਦੇ ਹੋ, ਸਾਤੋਂ ਬਾਬਾ ਲੁੱਟ ਕੇ ਲੈ ਗਿਆ ਜੀ, ਸਾਤੋਂ ਫਲਾਨਾ ਲੁੱਟ ਕੇ ਲੈ ਗਿਆ ਜੀ, ਸਾਨੂੰ ਐਂ ਹੋ ਗਿਆ ਜੀ। ਦੱਸੋ ਲੈ, ਉਹਦੇ ਵਿੱਚ ਕੀ ਕਰੂ ਬੰਦਾ? ਨਾ ਤੁਹਾਡੀ ਕੋਈ ਪੁਲਿਸ ਹੈਲਪ ਕਰ ਸਕਦੀ, ਜੇ ਪੁਲਿਸ ਹੈਲਪ ਨਹੀਂ ਕਰਦੀ ਤਾਂ ਤੁਸੀਂ ਧਰਨੇ ਲਾਉਣ ਲੱਗ ਜਾਂਦੇ, ਪੁਲਿਸ ਕੀ ਕਰੂ ਉੱਥੇ ਵੀ ਦੱਸੋ? ਤਹਿਸੀਲ ਆ ਤੁਹਾਡੀ ਗੜ੍ਹਸ਼ੰਕਰ, ਉੱਥੇ ਦੇ ASI ਸਾਹਿਬ ਨਾਲ SHO ਸਾਹਿਬ ਨੂੰ ਤੁਸੀਂ ਪੁੱਛ ਕੇ ਜਾਂ DSP ਸਾਹਿਬ ਨੂੰ ਤੁਸੀਂ ਪੁੱਛ ਕੇ ਦਿੱਤਾ ਸੀ 25 ਲੱਖ ਰੁਪਇਆ ਬਾਬੇ ਨੂੰ ਵੀ ਭੂਤਾਂ ਕਢਾਉਣ ਲੱਗਿਆ ਜੀ, ਸਾਡੇ 25 ਲੱਖ ਰੁਪਏ ਦਾ ਰਿਸਕ ਲੈਣ ਲੱਗਿਆ ਸੀ। ਹੁਣ ਉੱਥੇ ਪ੍ਰਸ਼ਾਸਨ ਵੀ ਕੀ ਕਰੂਗਾ ਦੱਸੋ ਮੈਨੂੰ? ਦੋਸ਼ ਆਪਾਂ ਪ੍ਰਸ਼ਾਸਨ ਨੂੰ ਦੇਣ ਲੱਗ ਜਾਂਦੇ ਹਾਂ, ਏਜੰਟਾਂ ਨੂੰ ਪੈਸੇ ਤਾਂ ਆਪਾਂ ਦਿੰਦੇ ਹਾਂ, ਜਾਨ ਆਪਾਂ ਪੁਲਿਸ ਦੀ ਖਾਣ ਲੱਗ ਜਾਂਦੇ ਹਾਂ। ਸਾਡੇ ਪੈਸੇ ਦੱਬ ਗਏ ਜੀ, ਸਾਡੇ ਪੈਸੇ ਲੈ ਕੇ ਭੱਜ ਗਏ ਏਜੰਟ। ਲੈ ਦੱਸੋ ਵੀ ਪੁਲਿਸ ਨੂੰ ਤੁਸੀਂ ਪੁੱਛ ਕੇ ਕਮਿਟਮੈਂਟ ਕਰਦੇ ਹੁੰਦੇ ਹੋ ਵੀ ਹਾਂਜੀ ਅਸੀਂ ਸਾਡੇ ਬੱਚਾ ਬੱਚੀ ਦਾ ਰੁਪਈਆ ਦੇਣ ਲੱਗੇ ਹਾਂ, ਹੈਂ? ਰਿਸਪੋਂਸੀਬਲ ਤੁਸੀਂ ਫਿਰ ਪੁਲਿਸ ਨੂੰ ਕਰ ਦਿੰਦੇ ਹੋ, ਮੋਢੇ 'ਤੇ ਰੱਖ ਕੇ ਤੁਸੀਂ ਪੁਲਿਸ 'ਤੇ ਚਲਾਉਣ ਲੱਗ ਜਾਂਦੇ ਹੋ, ਧਰਨੇ ਪੁਲਿਸ ਦੇ ਮੂਹਰੇ ਦੇਣ ਲੱਗ ਜਾਂਦੇ ਹੋ, ਠੀਕ ਹੈ ਨਾ? ਸੈਂਸ ਨਹੀਂ ਹੈਗੀ ਤੁਹਾਨੂੰ, ਸੈਂਸ ਨਹੀਂ ਹੈਗੀ ਤੁਹਾਨੂੰ, ਬਹੁਤ ਘੱਟ ਆ ਲੋਕਾਂ ਨੂੰ। ਊਂ ਤੁਸੀਂ ਪੜ੍ਹੇ ਲਿਖੇ ਹੋ ਪਰ ਸੈਂਸ ਨਹੀਂ ਹੈਗੀ ਤੁਹਾਨੂੰ। ਠੀਕ ਆ ਜੀ, ਧੰਨਵਾਦ।